ਉੱਠਦੀ ਬਹਿੰਦੀ ਜੀ ਜੀ ਕਹਿੰਦੀ, ਉੱਠਦੀ ਬਹਿੰਦੀ ਜੀ ਜੀ ਕਹਿੰਦੀ, ਤੈਨੂੰ ਤੇਰੀ ਹੂਰ ਵੇ ਨਾ ਮਾਰ ਜ਼ਾਲਮਾ ਵੇ, ਪੇਕੇ ਤਤੜੀ ਦੇ ਦੂਰ ਵੇ ਨਾ ਮਾਰ ਜ਼ਾਲਮਾ ਵੇ, ਪੇਕੇ ਤਤੜੀ ਦੇ ਦੂਰ। ਤੜਕੇ ਉੱਠ ਚੱਕੀ ਚੋ ਲੈਂਦੀ, ਤੜਕੇ ਉੱਠ ਚੱਕੀ ਚੋ ਲੈਂਦੀ, ਦੁੱਧ ਰਿੜਕ ਕੇ ਧਾਰਾਂ ਚੋ ਲੈਂਦੀ। ਮੱਥੇ ਵੱਟ ਪਾਏ ਬਿਨਾਂ ਚੰਨਾ ਮੈਂ ਸਿਰ ਤੇ ਕੂੜਾ ਢੋ ਲੈਂਦੀ। ਮੱਥੇ ਵੱਟ ਪਾਏ ਬਿਨਾਂ ਚੰਨਾ ਮੈਂ ਸਿਰ ਤੇ ਕੂੜਾ ਢੋ ਲੈਂਦੀ। ਡਿੱਗਦੀ ਢਹਿੰਦੀ ਫਿਰ ਉੱਠ ਬਹਿੰਦੀ, ਡਿੱਗਦੀ ਢਹਿੰਦੀ ਫਿਰ ਉੱਠ ਬਹਿੰਦੀ, ਥੱਕ ਟੁੱਟ ਹੋਈ ਚੂਰ ਵੇ ਨਾ ਮਾਰ ਜ਼ਾਲਮਾ ਵੇ, ਪੇਕੇ ਤਤੜੀ ਦੇ ਦੂਰ ਵੇ ਨਾ ਮਾਰ ਜ਼ਾਲਮਾ ਵੇ, ਪੇਕੇ ਤਤੜੀ ਦੇ ਦੂਰ। ਦਿਨ ਲੰਘਦਾ ਔਂਸੀਆਂ ਪਾਉਂਦੀ ਦਾ, ਦਿਨ ਲੰਘਦਾ ਔਂਸੀਆਂ ਪਾਉਂਦੀ ਦਾ, ਲੁਕ ਛਿਪ ਕੇ ਕਾਗ ਉਡਾਉਂਦੀ ਦਾ। ਦਿਨ ਲੰਘਦਾ ਔਂਸੀਆਂ ਪਾਉਂਦੀ ਦਾ, ਲੁਕ ਛਿਪ ਕੇ ਕਾਗ ਉਡਾਉਂਦੀ ਦਾ। ਕੋਈ ਵੇਖੇ ਹਾਲ ਨਿਮਾਣੀ ਦਾ, ਚਮਕਾਂ ਨਾਲ ਰੂਪ ਹੰਢਾਉਂਦੀ ਦਾ। ਡਿੱਗਦੀ ਢਹਿੰਦੀ ਫਿਰ ਉੱਠ ਬਹਿੰਦੀ, ਡਿੱਗਦੀ ਢਹਿੰਦੀ ਫਿਰ ਉੱਠ ਬਹਿੰਦੀ, ਥੱਕ ਟੁੱਟ ਹੋਈ ਚੂਰ ਵੇ ਨਾ ਮਾਰ ਜ਼ਾਲਮਾ ਵੇ, ਪੇਕੇ ਤਤੜੀ ਦੇ ਦੂਰ ਵੇ ਨਾ ਮਾਰ ਜ਼ਾਲਮਾ ਵੇ, ਪੇਕੇ ਤਤੜੀ ਦੇ ਦੂਰ। ਨੈਣਾਂ ਵਿੱਚ ਨੀਰ ਛੁਪਾ ਲੈਂਦੀ, ਨੈਣਾਂ ਵਿੱਚ ਨੀਰ ਛੁਪਾ ਲੈਂਦੀ, ਡਰਦੀ ਨਾ ਉੱਚੀ ਸਾਹ ਲੈਂਦੀ। ਦਿਨ ਭਾਗਾਂ ਭਰਿਆ ਕਦੇ ਕਦੇ ਜਦ ਹੱਸ ਕੇ ਸੱਸ ਬੁਲਾ ਲੈਂਦੀ। ਨੈਣਾਂ ਵਿੱਚ ਨੀਰ ਛੁਪਾ ਲੈਂਦੀ, ਡਰਦੀ ਨਾ ਉੱਚੀ ਸਾਹ ਲੈਂਦੀ। ਦਿਨ ਭਾਗਾਂ ਭਰਿਆ ਕਦੇ ਕਦੇ ਜਦ ਭੁੱਲ ਕੇ ਸੱਸ ਬੁਲਾ ਲੈਂਦੀ। ਜ਼ਖਮਾਂ ਦੇ ਹੁਣ ਹੌਲੀ ਹੌਲੀ ਬਣਦੇ ਜਾਣ ਨਸੂਰ, ਜ਼ਖਮਾਂ ਦੇ ਹੁਣ ਹੌਲੀ ਹੌਲੀ ਬਣਦੇ ਜਾਣ ਨਸੂਰ ਵੇ ਨਾ ਮਾਰ ਜ਼ਾਲਮਾ ਵੇ, ਪੇਕੇ ਤਤੜੀ ਦੇ ਦੂਰ ਵੇ ਨਾ ਮਾਰ ਜ਼ਾਲਮਾ ਵੇ, ਪੇਕੇ ਤਤੜੀ ਦੇ ਦੂਰ।